ਵਾਹਿਗੁਰੂ ਜੀ ਕੀ ਫਤਿਹ। ਸੋ ਜਿੱਥੇ ਅਸੀਂ ਪੰਜਾਬ ਸਰਕਾਰ, ਮਾਨਯੋਗ ਸਾਡੇ MLA Jasvir Singh ji Raja Gill ਦਾ ਬਹੁਤ ਬਹੁਤ ਤਹਿ ਦਿਲੋਂ ਜਿਹੜਾ ਧੰਨਵਾਦ ਕਰਦੇ ਹਾਂ। ਪੰਜਾਬ ਦਾ ਮੈਂ ਕਹਿੰਦਾ ਪਹਿਲਾ ਪਿੰਡ ਹੋ ਸਕਦਾ, ਪੰਜਾਬ ਦਾ ਨਹੀਂ ਹੋਊਗਾ ਤਾਂ ਹੁਸ਼ਿਆਰਪੁਰ ਜ਼ਿਲ੍ਹੇ ਦਾ ਪਹਿਲਾ ਪਿੰਡ ਤਾਂ ਜ਼ਰੂਰ ਇਹ ਹੈਗਾ ਜਿੱਥੇ ਕਿ ਮੁੰਡਿਆਂ ਦੀ ਜਿਮ ਅਲੱਗ ਤੇ ਕੁੜੀਆਂ ਦੀ, ਭੈਣਾਂ ਦੀ ਅਲੱਗ ਬਣਾਈ ਗਈ ਆ। ਸਭ ਤੋਂ ਵੱਡੀ ਗੱਲ ਇਹ ਆ ਕਿ ਜਿਹੜੀ ਇਹ ਜਿਮ ਤਿਆਰ ਕੀਤੀ ਗਈ ਆ, ਇਹ ਨੌਜਵਾਨ ਮੁੰਡੇ ਮੇਰੇ ਵੀਰ ਪਿੱਛੇ ਮੇਰੇ ਖੜੇ ਆ, ਸੋ ਆਪਣੇ ਹੱਥੀਂ ਕੰਮ ਕੀਤਾ, ਆਪ ਇੰਟਰਸਟ ਲੈ ਕੇ। ਮਾਨਯੋਗ MLA ਸਾਹਿਬ ਨੂੰ ਅਸੀਂ ਬੇਨਤੀ ਕੀਤੀ, ਸਾਨੂੰ ਇਹਨਾਂ ਨੇ ਫੰਡ ਦੇ ਦਿੱਤਾ, ਪਰ ਉਹ ਫੰਡ ਇਸਤੇਮਾਲ ਕਿਸ ਤਰੀਕੇ ਨਾਲ ਕਰਨਾ, ਸਭ ਤੋਂ ਵੱਡੀ ਗੱਲ ਇਹ ਹੁੰਦੀ ਆ। ਸੋ ਆਪਣੀ ਮਰਜ਼ੀ ਨਾਲ ਅਸੀਂ, ਮਾਨਯੋਗ MLA ਸਾਹਿਬ ਨੇ ਕਿਹਾ ਸੀ ਤੁਸੀਂ ਮਰਜ਼ੀ ਦਾ ਸਮਾਨ ਵਧੀਆ ਲੈ ਕੇ ਆਉਣਾ, ਸੋ ਵਧੀਆ ਤੁਹਾਡੇ ਸਾਹਮਣੇ ਹੀ ਅਸੀਂ ਤਿਆਰ ਕੀਤਾ। ਸਾਡੀ ਗ੍ਰਾਮ ਪੰਚਾਇਤ ਮੂਨਕ ਕਲਾਂ, ਸਰਪੰਚ ਸਾਹਿਬ ਸਾਡੇ, ਪੰਚ ਸਾਹਿਬ ਸਾਡੇ ਨਾਲ ਨੇ। ਸੋ ਜਦੋਂ ਅਸੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਸਾਡੇ ਨਾਲ ਆ, ਜਿਨ੍ਹਾਂ ਦੀ ਜਗ੍ਹਾ ਤੇ ਅਸੀਂ ਜਿਹੜਾ ਇਹ ਸਾਰਾ ਜਿਹੜਾ ਸਮਾਨ ਰੱਖਿਆ। ਸੋ ਜਦੋਂ ਅਸੀਂ ਸਾਰੇ ਰਲ ਕੇ ਇਕੱਠੇ ਹੋ ਕੇ ਕੰਮ ਕਰਦੇ ਹਾਂ ਤੇ ਜ਼ਰੂਰ ਜਿਹੜਾ ਆ ਉਹ ਨੌਜਵਾਨੀ ਜਿਹੜੀ ਆ ਉਹ ਨਸ਼ਿਆਂ ਤੋਂ ਨਿਕਲ ਕੇ ਇਸ ਪਾਸੇ ਨੂੰ ਆਊਗੀ ਤੇ ਆਪਣਾ ਪੰਜਾਬ ਜਿਹੜਾ ਪਹਿਲਾਂ ਵਾਂਗੂ ਅਸੀਂ ਹਰਿਆ ਭਰਿਆ ਪੰਜਾਬ ਜਿਹੜਾ ਉਹ ਕਰ ਸਕਾਂਗੇ, ਸੋ ਖੁਸ਼ਹਾਲ ਪੰਜਾਬ ਕਰ ਸਕਾਂਗੇ। ਇੱਕ ਵਾਰ ਫਿਰ ਧੰਨਵਾਦ ਮਾਨਯੋਗ MLA ਸਾਹਿਬ ਦਾ, ਪੰਜਾਬ ਸਰਕਾਰ ਦਾ, ਸਾਡੀ ਗ੍ਰਾਮ ਪੰਚਾਇਤ ਮੂਨਕ ਕਲਾਂ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਮੂਨਕ ਕਲਾਂ ਵੱਲੋਂ, ਸਰਬੱਤ ਦਾ ਭਲਾ ਸੇਵਾ ਸੁਸਾਇਟੀ ਮੂਨਕ ਕਲਾਂ ਵੱਲੋਂ।
ਵਿੱਚ ਜਿਮ ਦਾ ਉਦਘਾਟਨ ਪੰਚਾਇਤ ਨੇ ਕਰਵਾਇਆ। ਆਪਾਂ ਸੁਣੀਦਾ ਸੀ ਕਿ ਬਹੁਤ ਸਾਰੇ ਲੋਕ ਇਦਾਂ ਦੇ ਆ ਕਿ ਉਹ ਕਹਿੰਦੇ ਸਾਨੂੰ 100 ਰੁਪਈਆ ਦਿਓ ਤਾਂ ਅਸੀਂ 101 ਰੁਪਈਆ ਕਰਕੇ ਪਿੰਡ ਤੇ ਲਾਵਾਂਗੇ। ਅੱਜ ਇਹਨੇ ਇਹ ਸਾਬਤ ਕੀਤਾ ਆ, ਜਿਮ ਦੇ ਪੈਸੇ ਤਾਂ ਅਸੀਂ ਦਿੱਤੇ, ਪਰ ਜਿਹੜੀ ਇਹਨੀ ਸਜਾਵਟ, ਉਹ ਜਿਮ ਬਣਾਉਣ ਦਾ ਢੰਗ ਆ, ਉਹ ਪੂਰੇ ਦਾ ਪੂਰਾ ਪੰਚਾਇਤ ਨੂੰ ਤੇ ਪੰਚਾਇਤ ਦੇ ਨਾਲ ਗੁਰਦੁਆਰਾ ਦੀ ਕਮੇਟੀ ਸਾਹਿਬਾਨ ਔਰ ਪਿੰਡ ਦੇ ਸੂਝਵਾਨ ਔਰ ਪੰਚਾਇਤ ਨੂੰ ਜਿਹੜੇ ਹਮੇਸ਼ਾ ਹੀ ਜਿਹੜਾ ਸਾਥ ਦਿੰਦੇ ਨੇ, ਇਹ ਸਾਰੀ ਦੀ ਸਾਰੀ ਜਿਹੜਾ ਸਿਹਰਾ ਆ ਇਹ ਉਹਨਾਂ ਦੇ ਸਿਰ ਜਾਂਦਾ, ਕਿਉਂਕਿ ਇਸ ਪਿੰਡ ਦੇ ਵਿੱਚ ਪੱਖਪਾਤੀ ਨਹੀਂ ਕੀਤੀ ਗਈ। ਲੜਕੀਆਂ ਨੂੰ ਵੀ ਜਿਮ ਬਣਾ ਕੇ ਦਿੱਤਾ ਗਿਆ ਔਰ ਲੜਕਿਆਂ ਲਈ ਵੀ ਜਿਮ ਬਣਾਇਆ ਗਿਆ। ਤਾਂ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ, ਸੱਚੇ ਪਾਤਸ਼ਾਹ ਇਹਨਾਂ ਤੇ ਹੋਰ ਇਸੇ ਤਰ੍ਹਾਂ ਹੀ ਕਿਰਪਾ ਰੱਖੀਂ ਤਾਂ ਕਿ ਇਹ ਵੱਧ ਚੜ੍ਹ ਕੇ ਆਪਣੇ ਪਿੰਡ ਦਾ ਕੰਮ ਕਰਵਾ ਸਕਣ। ਜਿਨ੍ਹਾਂ ਪਿੰਡਾਂ ਦੇ ਵਿੱਚ ਪੰਚਾਇਤਾਂ ਸਰਪੰਚਾਂ 'ਚ ਉੱਦਮ ਆ, ਕੰਮ ਉਹੀ ਕਰਵਾ ਰਹੇ ਆ। ਕਈ ਪਿੰਡ ਐਸੇ ਵੀ ਆ ਜਿਨ੍ਹਾਂ ਦੇ ਵਿੱਚ 15-15, 20-20 ਲੱਖ ਰੁਪਈਆ ਬਣਾਇਆ ਗ੍ਰਾਂਟ ਪਈ ਆ, ਪਰ ਕਿਤੇ ਅੱਜ ਤੱਕ ਇੱਕ ਚੁਆਨੀ ਨਹੀਂ ਲਾਈ।